ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ ਜੀ? Kabutar Kabutar ਠੀਕ ਆ ਸਾਰੇ ਬਾਈਆਂ ਦੇ, ਘਰ ਪਰਿਵਾਰ ਸੈੱਟ ਨੇ? ਆਜੋ ਅੱਜ ਦਾ ਨਵਾਂ ਬਲੌਗ ਬਈ ਸਟਾਰਟ ਕਰਦੇ ਆਂ ਜੀ। ਤੜਕੇ ਦੇ ਹੁਣੀ ਆਏ ਕਬੂਤਰਾਂ ਵਾਲੇ ਪਾਸੇ, ਕਿਉਂਕਿ ਪਸ਼ੂ ਡੰਗਰ ਸੰਭਾਲਣੇ ਸੀ, ਘਰੇ ਹੈ ਨਹੀਂ ਸੀ ਕੋਈ, ਤਾਂ ਕਰਕੇ। ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟਾਂ ਆ। ਛਤਰੀ ਛੁਤਰੀ ਪਾਸੇ ਕਰਕੇ ਗੇਟ ਖੋਲ੍ਹ ਲਈਏ, ਚਾਬੀ ਕੱਢ ਲਈਏ ਜੀ ਜੇਬ ਚੋਂ, ਤੇ ਅੱਗੇ ਦਾ ਪ੍ਰੋਸੈਸ ਫਿਰ ਕੰਟੀਨਿਊ ਕਰਦੇ ਆਂ ਜੀ। ਕਿਆ ਬਾਤਾਂ ਨੇ, ਚਾਬੀ ਆ ਰਹੀ ਜੀ। ਠੀਕ ਹੈ ਜੀ। ਤਾਲੇ ਆਪਾਂ ਦੋ ਰੱਖੇ ਆ, ਇੱਕ ਖਰਾਬ ਹੋ ਜੇ ਤਾਂ ਦੂਜਾ ਲਾ ਲਈਦਾ। ਆਹ ਸਾਲੇ ਨੂੰ ਜੰਗਾਲ ਪੈ ਗਈ ਜੀ ਵੱਡੇ ਤਾਲੇ ਨੂੰ, ਤਾਂ ਕਰਕੇ ਛੋਟਾ ਤਾਲਾ ਪਿਆ ਸੀਗਾ, ਉਹ ਲਾਤਾ। ਤੇ ਅੱਜ ਘਰ ਦੀ ਸਫਾਈ ਵੀ ਕਰਾਂਗੇ। ਠੀਕ ਹੈ ਜੀ। ਪਹਿਲਾਂ ਗੇਟ ਖੋਲ੍ਹ ਕੇ ਵਾਹਿਗੁਰੂ ਕਹਿ ਕੇ ਮੱਥਾ ਟੇਕ ਕੇ ਹੋ ਜੀ ਐਂਟਰ। ਸੋ ਕਿਆ ਬਾਤਾਂ ਨੇ ਜੀ। ਇੱਧਰ ਬੱਚਾ ਬੈਠਾ, ਇਹਨੂੰ ਵੀ ਕੱਢਾਂਗੇ ਬਾਹਰ, ਉਡਾਵਾਂਗੇ। ਉਧਰ ਆਂਡੇ ਲਾ ਤੇ ਕਿ ਤੂੰ ਬੈਠਾ ਏ? ਮੈਨੂੰ ਪੁੱਤ ਵਿਖਾਈ ਮਾੜਾ ਜਿਹਾ ਯਾਰ, ਖੁਸ਼ੀ ਬਾਹਲੀ ਹੋਊਗੀ ਜੇ ਤੁਸੀਂ ਅੰਡੇ ਲਾ ਤੇ ਤਾਂ। ਠੀਕ ਹੈ ਜੀ, ਵਿਖਾਈ ਵਿਖਾਈ। ਨਹੀਂ ਤਾਂ ਆਇਆ ਉਹੀ ਬੈਠਾ ਮਸਤ ਆ ਘਰ ਆ। ਤੇ ਇੱਧਰ ਵੇਖਦੇ ਜੀ ਕਿਆ ਬਾਤਾਂ ਨੇ, ਇੱਧਰ ਵੇਖਦੇ ਕੀ ਸੀਨ ਬਣਿਆ। ਬੱਚੇ ਬੁੱਚੇ ਓਕੇ ਆ? ਓਕੇ ਆ ਜੀ, ਪੂਰੇ ਓਕੇ ਆ। ਉਹ ਦੇਖੋ ਹੁਣ ਤਾਂ ਪੂਰੇ ਹੇਅਰ ਵੀ ਆਈ ਜਾਂਦੇ ਡੱਕੇ। ਠੀਕ ਹੈ ਜੀ। ਤੇ ਬਾਕੀ ਹੋ ਜਾਣ ਦੋ ਵੱਡੇ, ਛੇਤੀ ਪੁੱਤ ਹੋ ਜਾਊ ਵੱਡੇ। Kabutar ਅੱਖ ਵਿਖਾਈ ਇੱਧਰ। ਠੀਕ ਹੈ ਜੀ, ਪੂਰੀ ਓਕੇ ਰਿਪੋਰਟ ਹੈ ਜੀ ਅੱਗੇ ਨਾਲੋਂ ਤਾਂ। ਆਹ ਧੁੱਪ ਧੁੱਪ ਲਵਾਉਣੇ, ਜਾਲ ਚ ਪਾਉਣੇ ਆ। ਠੀਕ ਹੈ ਜੀ। ਇੱਧਰ ਪਾਣੀ ਪੂਣੀ ਪਿਆ, ਦਾਣੇ ਵੀ ਪਏ ਆ। ਤੇ ਰੱਤੇ Kabutar ਨੂੰ ਅੱਜ ਛਤਰੀ ਤੇ ਬੰਨ੍ਹਦੇ, ਇਹਨੂੰ ਵੀ ਉਰਲਾ ਲਾਵਾਂਗੇ ਤੇ ਇੱਕ ਇਹਨੂੰ ਉਡਾ ਦਿੰਨੇ ਅੱਜ। ਠੀਕ ਆ ਜੀ। ਬਸ ਆਹੀ ਕੰਮ ਕਰਨਾ, ਇੱਕ ਉਹ ਬੱਚਾ ਉਡਾ ਦਿੰਨੇ ਆ, ਇੱਕ ਇਹਨੂੰ ਉਡਾ ਦਿੰਨੇ ਆ। ਆਹ ਦੋ ਹੀ ਆ ਬਸ ਉਡਾਉਣ ਵਾਲੇ, ਹੋਰ ਤਾਂ ਹੈ ਨਹੀਂ ਆਪਣੇ ਕੋਲੇ। ਤੇ ਬਸ ਛਤਰੀ ਤੇ ਬੰਨ੍ਹ ਦਿੰਨੇ ਆ। ਠੀਕ ਹੈ ਜੀ। ਆਹ Kabutar ਉਡਾ ਕੇ ਦੇਖਣਾ ਕੀ ਰੰਗ ਲਾਉਂਦਾ। ਊਂ ਤਾਂ ਛਤਰੀ ਤੇ ਬੰਨ੍ਹਿਆ ਹੋਇਆ, ਉਡਾ ਦਿੰਨੇ, ਵੇਖੀ ਜਾਸੀ, ਆਉਣਾ ਹੋਊਗਾ ਆ ਜਾਊਗਾ, ਨਹੀਂ ਤਾਂ ਪਿੰਡ ਜਾ ਵੜੂਗਾ। ਠੀਕ ਆ ਬਈ। ਜੀ ਬਈ ਇੱਧਰ ਆ Kabutar ਜਿਹਾ ਤੇ ਬੱਚਾ ਜਿਹਾ ਕੱਢ ਲਿਆ ਆਪਾਂ। ਠੀਕ ਹੈ ਜੀ। ਆਹ Kabutar ਆਪਾਂ ਤਾਂ ਛੱਡਣਾ, ਉਹ ਜਿਹੜੇ ਤੋਂ ਲਿਆਂਦਾ ਸੀਗਾ ਉਹ ਮੈਨੂੰ ਕਹਿੰਦਾ ਬਾਹਲਾ ਚੰਗਾ, ਨਜਾਇਜ਼ ਹੀ ਚੰਗਾ। ਤੇ ਅੱਜ ਇਹਦਾ ਨਜਾਇਜ਼ ਦਾ ਪਤਾ ਲੱਗ ਜੂਗਾ ਕਿੰਨਾ ਕੁ ਚੰਗਾ ਇਹ, ਉਡਾ ਕੇ ਵੇਖ ਲਾਂਗੇ। ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਹੈ। ਇੱਧਰ ਇੱਕ ਲਾ ਦਈਏ ਇਹਦਾ, ਕੀ ਕਹਿੰਦੇ ਹੁੰਦੇ, ਕੁੰਡੀ ਜਿਹੀ ਉਡਾ ਦਈਏ। ਤੇ ਇੱਕ ਕਬੂਤਰੀ ਹੋਰ ਲਿਆਉਣੀ ਕੱਢ ਕੇ ਅੰਦਰੋਂ। ਠੀਕ ਹੈ ਜੀ। ਤਿੰਨ ਚਾਰ ਉਡਾਵਾਂਗੇ ਤੇ ਇਹਦੇ ਨਾਲ ਫਿਰ ਮਾਹੌਲ ਜਿਹਾ ਬਣਿਆ ਰਹੂਗਾ ਉਡਾਉਣ ਨਾਲ। ਕਿੱਧਰ ਉਹ ਥੱਲੇ ਵੜੀ ਖੜੀ ਇਹਦੇ, ਪਹਿਲਾਂ ਥੱਲੇ ਕੱਢੀਏ, ਇਹਦੇ ਨਾਲ ਕੱਢਦੇ ਟੰਬ ਨਾਲ। ਉਹ ਰਹੀ ਜੀ, ਹੈਂ, ਉਹ ਬੈਠੀ, ਉਹ ਵੇਖੀ ਜੀ, ਮਾੜੀ ਜੀ ਵੇਖੂਗੀ। ਹੁਣ ਦੇਖੋ ਜੀ, ਹੁਣ ਉਹ ਰਹੀ, ਉਹ ਬੈਠੀ ਜਾ ਕੇ ਰਕਾਨ, ਉਹਨੂੰ ਕੱਢ ਕੇ ਬਾਹਰ। ਠੀਕ ਹੈ ਜੀ, ਕੈਮਰੇ ਰਾਹੀਂ। ਚੱਲ ਪੁੱਤ ਬਾਹਰ, ਚੱਲ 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 ਚੱਲ, ਕਿੱਥੇ ਅੜ ਗਿਆ ਟੰਬਾ ਜਿਹਾ।
ਚੱਲ ਪੁੱਤ ਬਾਹਰ, ਚੱਲ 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 ਚੱਲ। ਉਹ ਨਿਕਲਿਆ ਈ, ਇਹਨੂੰ ਉਡਾਈਏ ਅੱਜ। ਚੱਲ ਆਇਆ ਪੁੱਤ, ਸਭ ਮਾਰੀ ਸੀ ਮੂੰਹ ਤੇ ਫਿੱਟ। ਬਸ ਇਹਨੂੰ ਕੱਢੀਏ ਬਾਹਰ ਅੱਜ, ਠੀਕ ਹੈ ਜੀ। ਤੇ ਉਧਰ ਜਾਲ 'ਚ ਆਪਾਂ ਤਿੰਨ ਕਬੂਤਰ ਪਾਤੇ ਤੇ ਉਧਰ ਛਤਰੀ ਤੇ ਰੱਤਾ ਬੰਨਤਾ ਜੀ। ਤੇ ਹੁਣ ਤਿੰਨਾਂ ਨੂੰ ਓਹਲੇ ਮਾਰਦੇ ਆ, ਇੱਕ ਨਵਾਂ ਦੋ ਪੁਰਾਣੇ ਆ, ਠੀਕ ਹੈ ਜੀ। ਔਰ ਇਹ ਜੂਮ ਮਾਰ ਕੇ ਵਿਖਾਤੇ ਆ ਰਹੇ ਤੇ ਬਾਹਰ ਕੋਠੇ ਤੋਂ ਓਹਲਾ ਮਾਰਦੇ ਆ ਸਿੱਧਾ ਕੱਢ ਕੇ ਬਾਹਰ, ਠੀਕ ਹੈ ਜੀ। ਵੇਖਦੇ ਆ ਕੀ ਬਣਦਾ ਕੀ ਨਹੀਂ। ਫਿਰ ਉਧਰੋਂ ਆਪਾਂ ਓਹਲੇ ਲਾ ਕੇ ਤੇ ਇੱਧਰ ਆ ਗਏ ਸੀ। ਇੱਕ ਬੱਚਾ ਤਾਂ ਬਹਿ ਗਿਆ ਛਤਰੀ ਤੇ, ਤੇ ਕਬੂਤਰੀ ਤੇ ਕਬੂਤਰ ਤਾਂ ਡਿੱਗ ਗਿਆ। ਇੱਕ ਰਾ ਮਾੜੇ ਜੇ ਵਿਖਿਆ, ਹੌਲੀ ਹੌਲੀ ਤਾਂ ਵੱਧਦੇ ਆ, ਕੋਈ ਨਹੀਂ ਤੁਹਾਨੂੰ ਵਿਖਾਵਾਂਗੇ। ਟੱਪਦੇ ਹੈ ਨਹੀਂ ਕਬੂਤਰ ਉਹ, ਇੰਨਾ ਮੈਨੂੰ ਯਕੀਨ ਆ। ਕਬੂਤਰੀ ਤਾਂ ਆਹ ਫਿਰਦੀ ਸਰਦਾਈ ਆ ਰਹੀ। ਇੱਕ ਮਿੰਟ, ਬਲਰ ਹੋ ਗਿਆ। ਕਬੂਤਰਾਂ ਦੇ ਅੱਗੇ ਪਿੱਛੇ ਹੋਣਾ, ਇੱਥੇ ਹੀ ਹੋਊਗਾ। ਕਬੂਤਰੀ ਤਾਂ ਉਹ ਜਾਂਦੀ, ਠੀਕ ਹੈ ਜੀ। ਆ ਰਹੀ ਕਬੂਤਰੀ ਤੇ ਆਉ ਰਹੀ ਕਬੂਤਰਾਂ ਦੇ ਅੱਗੇ ਪਿੱਛੇ ਆ। ਇੱਕ ਮਿੰਟ, ਹੁਣ ਚੰਗੀ ਤਰ੍ਹਾਂ ਨਿਗਾਹ ਮਾਰ ਕੇ। ਉਹ ਕਬੂਤਰ ਉਹ ਆਉਂਦਾ ਜੀ ਨਾਲ ਹੀ ਇਹਦੇ, ਠੀਕ ਹੈ ਜੀ। ਆਹ ਉੱਡਦੇ ਪਏ ਵੇਗੇ, ਆ ਰਹੇ ਦੋਨੇ, ਠੀਕ ਹੈ ਜੀ। ਬਸ ਇਹ ਕਿਧਰੇ ਨਹੀਂ ਜਾਂਦਾ ਹੁਣ, ਮੈਨੂੰ ਪਤਾ। ਬਾਹਰ ਭੜਕਾਈਆਂ ਦੇ ਕੇ ਮਾੜਾ ਜਿਹਾ ਇੱਕ ਚੱਸ ਪਾ ਲਈਏ ਛਤਰੀ ਦੀ, ਠੀਕ ਹੈ ਜੀ। ਵੀ ਇੱਧਰ ਪੱਠੇ ਵੱਢੀ ਜਾਂਦੇ ਸੀ ਤੇ ਆਹ ਫਿਰਦਾ ਕਬੂਤਰ ਅੱਗੇ ਆ ਜਾਂਦਾ, ਨੀਵਾਂ ਨੀਵਾਂ ਫਿਰਦਾ ਜੀ। ਉਦੋਂ ਦਾ ਟੱਪਿਆ ਤਾਂ ਹੈ ਨਹੀਂ। ਚੱਲ ਵਧੀਆ ਕਰ ਲੈ, ਠੀਕ ਹੈ ਜੀ। ਨਹੀਂ ਤਾਂ ਅਗਲਾ ਉਹ ਕਬੂਤਰੀ ਵਾਂਗੂ ਇੰਨੇ ਟਾਈਮ 'ਚ ਤਾਂ ਟੱਪ ਟੁੱਪ ਜਾਣਾ ਸੀਗਾ, ਪਰ ਕਬੂਤਰੀ ਹੈਗੀ ਹੈ ਨਾ ਨਾਲ, ਤਾਂ ਕਰਕੇ ਟੱਪਿਆ, ਸਾਥ ਬਣਿਆ। ਤੇ ਕੋਈ ਨਾ ਬਾ ਉਤਰਿਆ ਆਊਗਾ, ਇਹਨੇ ਜਾਣਾ ਕਿੱਥੇ। ਵੱਡਾ ਕਬੂਤਰ ਆ, ਸਿਆਣਾ। ਵੈਸੇ ਤਾਂ ਬੰਨਿਆ ਮੈਂ ਇੱਕ ਦੋ ਦਿਨ, ਉਹ ਕਬੂਤਰੀ ਬੰਨੀ ਵੀ ਹੈ ਨਹੀਂ ਸੀ, ਤਾਂ ਕਰਕੇ। ਛਤਰੀ ਤੇ ਨੀਲੀ ਛਤਰੀ ਦਾ ਕਬੂਤਰ ਆ ਇਹ, ਤਾਂ ਕਰਕੇ ਆ ਹੀ ਜਾਊਗਾ, I hope ਵੀ ਪੁੱਠਾ। ਤੇ ਬਸ ਕਰਦੇ ਆ ਜੀ ਅੱਗੇ ਕੰਟੀਨਿਊ। ਫੋਨ ਦੀ ਬੈਟਰੀ 10% ਰਹਿ ਗਈ ਤੇ ਲਾਈਟ ਹੋਰ ਹੈ ਨਹੀਂ ਜੀ। ਤੇ ਇੱਧਰ ਪਾਣੀ ਤੱਤਾ ਕਰ ਲਿਆ ਜੀ ਕਬੂਤਰਾਂ ਵਾਸਤੇ ਤੇ ਹਨੇਰਾ ਹੋ ਚੁੱਕਿਆ, ਲਾਈਟ ਹੈ ਨਹੀਂ ਸੀ ਤੜਕੇ ਦੀ, ਹੁਣੇ ਹੀ ਲਾਈਟ ਆਈ ਹੈ ਜਸਟ ਨਾਓ। ਜਦੋਂ ਦੇ ਆਪਾਂ ਕਬੂਤਰ ਉਡਾਇਆ ਉਦੋਂ ਬਾਅਦ ਚ ਬਸ ਉਦੋਂ ਦੀ ਲਾਈਟ ਗਈ ਸੀ ਤੇ ਹੁਣੇ ਹੀ ਆਈ ਆ। ਖਰਾਬ ਖਰੂਬ ਸੀ ਬਈ ਕਿਤੇ। ਤੇ ਆ ਪਾਣੀ ਆ ਤੇ ਫੋਨ ਦੀ ਬੈਟਰੀ ਲੋ ਸੀ, ਤਾਂ ਕਰਕੇ ਨਹੀਂ ਵਲੌਗ ਬਣਾ ਸਕੇ। ਹੁਣੇ ਚਾਰਜ ਕੀਤਾ ਵਾ, 10-15% ਹੀ ਆ ਫੋਨ ਵੀ। ਤੇ ਕਿਰੋਂ ਦਾਣੇ ਦੂਣੇ ਪਾ ਦਈਏ ਤੇ ਬਸ ਮੈਂ ਚੱਲ ਵਿਖਾ ਦਈਏ ਯਾਰ, ਵੀ ਦੱਸ ਦਈਏ ਬਾਈਆਂ ਨੂੰ ਵੀ ਆਪਾਂ ਵਲੌਗ ਅੱਜ ਕਿਉਂ ਨਹੀਂ ਅੱਗੇ ਕੰਟੀਨਿਊ ਕੀਤਾ। ਆਹ ਚੱਕਰ ਸੀਗਾ, ਲਾਈਟ ਹੈ ਨਹੀਂ ਸੀ ਤੇ ਬਾਹਰ ਲਾਈਟ ਆ ਗਈ ਸੀਗੀ ਦਾਣੇ ਪਾਉਣ ਦੇ ਟਾਈਮ ਤੇ। ਤੇ ਚਲੋ ਦਾਣੇ ਤਾਂ ਪਾਏ ਵੇ ਸੀ, ਪਾਣੀ ਪਾਉਣਾ ਸੀ ਇਕੱਲਾ। ਲਾਈਟ ਹਿੱਲ ਗਈ ਫਿਰ ਅੰਦਰੋਂ, ਹੁਣ ਤਾਂ ਅੰਦਰੋਂ ਹੀ ਹਿੱਲੀ ਗਈ ਗੇਟ ਨਾਲ। ਚਲੋ ਇਹਨੂੰ ਸਿਖਾਈਏ, ਫਿਰ ਦੂਜਾ ਕੰਮ ਕਰਦੇ ਹਾਂ ਕੋਈ। ਲਓ ਜੀ, ਲਓ ਜੀ, ਚੱਕ ਪਈ ਜੀ, ਜਗਪਾ ਜਗਪਾ। ਇੱਕ ਮਿੰਟ ਜੀ, ਆਹ ਤਾਰ ਵਿੱਚ ਘਸੋਟਣੀ ਪੈਣੀ ਹੈ। ਚੱਕ ਵੀ ਓਕੇ ਰਿਪੋਰਟ ਆ, ਇੱਧਰ ਓਕੇ ਰਿਪੋਰਟ ਆ ਸਾਰਾ ਕੁਝ। ਦਾਣੇ ਆਪਾਂ ਪਾਏ ਵੇ ਸੀਗੇ, ਦਾਣੇ ਖਾ ਗਈ। ਬਾਅਦ ਪਾਣੀ ਪਾ ਦਈਏ ਗਰਮ ਤੇ ਬਾਅਦ ਅਗਲਾ ਸਟੈਪ ਫਿਰ ਕਰਦੇ ਹਾਂ ਜੀ। ਲਓ ਜੀ, ਤੇ ਹੁਣ ਇੱਧਰ ਪਾਣੀ ਰੱਖ ਦਈਏ। ਓਹੋ, ਬੜੇ ਦੁਸ਼ਮਣ ਡੁੱਲ ਗਿਆ ਸੀ। ਚਲੋ ਕੋਈ ਨਾ, ਦਾਣੇ ਵੀ ਪਏ ਆ ਤੇ ਇੱਧਰ ਬੱਚੇ ਵਿਖਾ ਦਈਏ। ਓਕੇ ਰਿਪੋਰਟ ਆ ਜੀ, ਬੱਚੇ ਬੁੱਚੇ ਸਾਰੇ।
ਆਹ ਕੀ ਹੋ ਗਿਆ ਯਾਰ? ਤੜਕੇ ਤਾਂ ਬਈ ਬੱਚਾ ਸੈੱਟ ਸੀ, ਬੱਚਾ ਹੀ ਮਰ ਗਿਆ ਯਾਰ। ਇੱਕ ਥੱਲੋਂ ਨੀਲਾ ਜਿਹਾ ਹੋਇਆ ਪਿਆ, ਕੀ ਚੱਕਰ ਹੋ ਗਿਆ? ਤੇ ਬਈ ਠੰਡ ਲੱਗ ਗਈ ਇਹਨੂੰ। ਠੰਡ ਤਾਂ ਇੱਥੇ ਕੀ ਲੱਗਣੀ, ਉਹ ਗਰਮੈਸ਼ ਇਹਦੇ ਚ ਫੁੱਲ ਜ਼ਿਆਦਾ ਦੂਜੇ ਬਾਹਰੋਂ ਨਾਲੋਂ। ਆਹ ਦੇਖੋ, ਥੱਲੋਂ ਐ ਨੀਲਾ ਜਿਹਾ ਹੋਇਆ ਪਿਆ, ਆਹ ਦੇਖੋ ਬਈ ਯਾਰ, ਪਤਾ ਨਹੀਂ ਕੀ ਚੱਕਰ ਹੈ ਯਾਰ, ਕੀ ਹੋ ਗਿਆ। ਚੱਜ ਦੇ ਬੱਚਿਆਂ ਦਾ ਆਹੀ ਆ ਯਾਰ, ਜੱਬ ਜਿਹੜਾ ਚੱਜ ਦਾ ਨਿਕਲਦਾ ਉਹ ਮਰ ਜਾਂਦੇ ਆ। ਬਸ ਤੂੰ ਤੰਦਰੁਸਤ ਰਹੀਂ ਬਈ ਬਣ ਕੇ। ਇਹ ਮਤਲਬ ਕਮਜ਼ੋਰ ਅੱਜ ਸੀਗਾ ਜਿਹੜਾ, ਉਹ ਮਰ ਗਿਆ ਜੀ। ਇਹਦਾ ਚੱਕਰ ਕੀ ਬਣਿਆ ਸਮਝੋਂ ਬਾਹਰ ਆ ਜੀ ਬਾਈ। ਦਾਣੇ ਦੂਣੇ ਵੀ ਓਕੇ ਰਿਪੋਰਟ ਪਾਈ ਦੇ ਸੀ ਆਪਾਂ ਤਾਂ, ਪਾਣੀ ਪੂਣੀ ਵੀ ਰੱਖਿਆ ਸੀ, ਕੀ ਕਾਰਨ ਨਾਲ ਮਰ ਗਿਆ ਇਹ?